ਜਿਹੜਿਆ ਧਮਕੇ ਦਿੰਦਾ ਇੱਕ ਮਾਰੀ ਆ ਪੰਜ ਹੋਰ ਮਾਰਾਂਗੇ ਬੜੀਆਂ ਪਾਰਕਿੰਗਾਂ ਨੇ ਉਹ ਪਿਓ ਦੇ ਪੁੱਤ ਆ ਆਰਾਮ ਦੇ ਦੱਲਿਆ ਤੈਨੂੰ ਗਾਲਾਂ ਕੱਢ ਰਿਆ ਮੈਂ ਨਕਲੀ ਰਹਿੰਗੋ ਅਮਰਤਪਾਲ ਮੇਰੋ ਸ਼ਹਿਜ਼ਾਦ ਪੱਟੀ ਅੱਜ ਸਵਾਹ ਕੀਤਾ ਅੱਜ ਗੁਰੂ ਦਾ ਬਾਣਾ ਪਾ ਕੇ ਕੁੜੀ ਦੇ ਹੱਤਿਆ ਕੀਤੀ ਆ ਕੁੜੀ ਚੰਗੀ ਸੀ ਮਾੜੀ ਸੀ ਅਮਰਤਪਾਲ ਮੇਰੋ ਬਲੈਕਮੇਲਰ ਆਦਮੀ ਆਏ ਬਲਾਤਕਾਰੀਆਂ ਆਏ ਇਹ ਖੁਦ ਗਿੱਦਰ ਦੀ ਲਾਲ ਪੱਛ ਗਿਆ ਬਾਹਰ ਅਗਰ ਮਰਦ ਹੁੰਦਾ ਤਾਂ ਪੁਲਿਸ ਦੇ ਸਾਹਮਣੇ ਪੇਚ ਹੁੰਦਾ ਆਪਣੇ ਨਾਲ ਦੇ ਸਾਥੀਆਂ ਨੂੰ ਧੋਖਾ ਦੇ ਕੇ ਆ ਬਾਹਰ ਪੱਛ ਗਿਆ ਸ਼ਬਦ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੈ ਸ਼੍ਰੀ ਭਾਰਤ ਮਾਤਾ ਦੀ ਜੈ ਵਾਹਿਗੁਰਜੀ ਕਾ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਬੋਲੇ ਨਕਲੀ ਰਹਿੰਗ ਅਮਰਤਪਾਲ ਮੈਰੋ ਸ਼ਜਾਦ ਪੱਟੀ ਅਦਜ ਸੁਹਾ ਕੀਤਾਜ ਇਹ ਦੋਨੇ ਮਿਲ ਗਏ ਨੇ ਇਹ ਗੁਰੂ ਦਾ ਬਾਣਾ ਪਾ ਕੇ ਕੁੜੀ ਦੇ ਹੱਤਿਆ ਕੀਤੀ ਆ ਕੁੜੀ ਚੰਗੀ ਸੀ ਮਾੜੀ ਸੀ ਉਸ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਸੀ ਲੇਕਿਨ ਇਹ ਲੋਕ ਅਮਰਤਪਾਲ ਮੈਰੋ ਬਲੈਕਮੇਲਰ ਆਦਮੀ ਆਏ ਬਲਾਤਕਾਰੀਆਂ ਹੈ ਔਰ ਕਤਲਾ ਹੈ ਅਮਰਤਪਾਲ ਮੈਰੋ ਦੇ ਹਰ ਰੋਜ਼ ਪੁੱਤਲੇ ਭੂਕੋ ਇਹ ਕਹਿ ਰਿਹਾ ਗੁਰਸਮਰਨ ਸਿੰਘ ਮਾਨਡ ਅਪੀਲ ਕਰ ਰਿਹਾ ਲੋਕਾਂ ਨੂੰ ਪਰ ਇੱਕ ਹੋਰ ਅਪੀਲ ਵੀ ਕਰ ਰਿਹਾ ਅਮਰਤਪਾਲ ਮਹਿਰੋ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਹਰ ਵਿਅਕਤੀ ਇਹਦਾ ਵਿਰੋਧ ਕਰੇ ਨਾ ਕਿ ਇਹਦਾ ਸਾਥ ਦੇਵੇ ਇਹ ਖੁਦ ਗਿੱਦਰ ਦੀ ਲਾਲ ਭੱਜ ਗਿਆ ਬਾਹਰ ਅਗਰ ਮਰਦ ਹੁੰਦਾ ਤਾਂ ਪੁਲਿਸ ਦੇ ਸਾਹਮਣੇ ਪੇਸ਼ ਹੁੰਦਾ ਆਪਣੇ ਨਾਲ ਦੇ ਸਾਥੀਆਂ ਦੇ ਧੋਖਾ ਦੇ ਕੇ ਆ ਬਾਹਰ ਭੱਜ ਗਿਆ ਇਹ ਇਹ ਪਹਿਲਾ ਵੀ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਅਮਰਜ਼ਰ ਸਾਹਿਬ ਦੇ ਬਾਹਰ ਸਟੈਚੂ ਲੱਗੇ ਸੀ ਉਹ ਤੜਵਾਏ ਉਹਨਾਂ ਨੂੰ ਅੰਦਰ ਕਰਾਤਾ ਤੇ ਬਾਹਰੋਂ ਆਪ ਫੜਨੇ ਲੈ ਗਿਆ ਆਪ ਭੱਜ ਗਿਆ ਇਹ ਹਰ ਵਾਰ ਗਦਾਰ ਆ ਇਹ ਮਢਲੋ ਸਿੱਖ ਨਹੀਂ ਇਹਦਾ ਮੁੱਢੋ ਇਹ ਮਢੋ ਮੁਸਲਮਾਨ ਆ ਨਕਲੀ ਪਹਿਰਾਵਾ ਪਾ ਕੇ ਭੋਲੇ ਭਾਲੇ ਸਿੱਖਾਂ ਨੂੰ ਪੰਜਾਬੀਆਂ ਨੂੰ ਲੁੱਟਣ ਵਾਲਾ ਵਿਅਕਤੀ ਸੀ ਇਹ ਇਹ ਅੱਜ ਇਹ ਦबई ਦੀ ਸੈਰ ਕਰ ਰਿਆ ਮੈਨੂੰ ਇਹ ਵੀ ਡਰਾ ਕਿਤੇ ਲੰਡਨ ਨਾ ਭਾਜੇ ਦੋ ਨੰਬਰ ਖਾਤੇ ਚ ਇਹਨੂੰ ਪੰਜਾਬ ਪੁਲਿਸ ਤੁਰੰਤ ਫੜੇ ਇਹਨੂੰ ਇਨਕਾਊਂਟਰ ਜਿਹੜੀ ਪੰਜਾਬ ਪੁਲਿਸ ਕਰ ਰਹੀ ਆ ਬਹੁਤ ਵਧੀਆ ਕਰ ਰਹੀ ਆ ਲੱਤਾਂ ਹੀ ਗੋਲੀਆਂ ਬਜ ਰਹੀਆਂ ਨੇ ਇਹਦੇ ਛਾਤੀ ਚ ਬਜਣੀ ਚਾਹੀਦੀ ਸੀ ਗੋਲੀ ਪੰਜਾਬ ਪੁਲਿਸ ਠਾ ਠਾ ਮਾਰੇ ਇਹ ਜੇ ਗੰਦੇ ਆਂਡਿਆਂ ਨੂੰ ਸਾਨੂੰ ਪਰਵਾਹ ਨਹੀਂ ਹੈ ਇਹ ਜਿਹੜੀਆਂ ਧਮਕੇ ਦਿੰਦਾ ਇੱਕ ਮਾਰੀ ਆ ਪੰਜ ਹੋਰ ਮਾਰਾਂਗੇ ਬੜੀਆਂ ਪਾਰਕਿੰਗਾਂ ਨੇ ਓ ਪਿਓ ਦੇ ਪੁੱਤ ਹਰਾਮ ਦੇ ਦੱਲਿਆ ਤੈਨੂੰ ਗਾਲਾਂ ਕੱਢ ਰਿਆ ਮੈਂ ਗੁਰ ਸਿਮਰਨ ਸਿੰਘ ਮੰਡਰੂ ਦੇਖ ਕਗਰ ਪਲਾਜੇ ਨੂੰ ਦੇਖ ਮਿੰਟੂ ਨੂੰ ਦੇਖ ਲਾ ਦੂ ਤੂੰ ਕੁਛ ਨਹੀਂ ਕਰ ਸਕਦਾ ਤੂੰ ਗਿੱੱਦਰ ਦੀ ਇੱਜ਼ਾ ਤੇਰੇ ਬੱਬਰ ਖਾਲਸੇ ਦੇ ਧਮਕੇ ਦਿੰਦੇ ਆ ਕਦੇ 6000 ਪੱਟੀ ਨਾਲ ਤੂੰ ਜਾ ਰਿਹਾ ਵਾਂ ਮਿਲ ਰਿਹਾ ਵਾਂ ਇਹ ਨਾਲ ਕੁਛ ਨਹੀਂ ਹੋਣਾ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ ਸਾਡੇ ਪੰਜਾਬ ਨੂੰ ਕੁਛ ਨਹੀਂ ਹੋਣਾ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਨਾ ਵਾਂ ਥੋੜਾ ਜਿਹਾ ਸ਼ਾਂਤੀ ਰੱਖੋ ਜੇ ਤੁਹਾਨੂੰ ਕੋਈ ਤਕਲੀਫ ਆਉਂਦੀ ਆ ਜੇ ਥਾਣਾ ਚਲੇ ਜਾਓ ਪ੍ਰਸ਼ਾਸਨ ਕੋਲੇ ਚਲੇ ਜਾਓ ਤੁਹਾਨੂੰ ਡਰਨ ਦੀ ਲੋੜ ਨਹੀਂ ਮਾਬੀਆ ਨਾ ਵਾਂਗੂ ਕੰਟੈਂਟ ਆਪਦੇ ਬੰਦ ਕਰਨੇ ਆ ਬੰਦ ਕਰੋ ਨਹੀਂ ਪਾਉਣੇ ਆ ਮਾੜੇ ਮੋਟੇ ਸਹੀ ਪਾ ਲਓ ਜੇ ਗਲਤ ਬੰਦ ਕਰ ਦਿਓ ਜੇ ਤੁਹਾਡੀ ਲਤਾਰੀ ਭਾਰ ਚੱਲਦੀ ਆ ਜੇ ਸਰਕਾਰ ਕਹਿੰਦੀ ਆ ਇਸੇ ਤਰ੍ਹਾਂ ਚਲੋ ਮੈਂ ਸਰਕਾਰ ਨੂੰ ਵੀ ਕਹਿਣਾ ਜਾਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੀਦਾ ਜਿਹੜਾ ਪਰਫਾਰਮਾ ਬਣਾ ਦੋ ਵੀ ਸੋਸ਼ਲ ਮੀਡੀਆ ਤੇ ਆਹ ਕੰਮ ਕਰ ਸਕਦੇ ਆ ਆਹ ਕੰਮ ਨਹੀਂ ਕਰ ਸਕਦੇ ਕਿਉਂਕਿ ਲੋਕਾਂ ਨੇ ਇਕੱਲੇ ਇਕੱਲੇ ਨਹੀਂ 510 ਨਹੀਂ ਗਿਆ ਪੰਜਾਬ ਦੇ ਕਰੋੜਾ ਲੋਕ ਨੇ ਕਿਹਦਾ ਕਿਹਨੂੰ ਮਾਰੋਗੇ ਤੁਸੀਂ ਇਹ ਪਿਆਰ ਨਾਲ ਸਮਝਾਉਣ ਵਾਲੀ ਗੱਲ ਆ ਇਹਨਾਂ ਲੋਕਾਂ ਦਾ ਧਾਰ ਰੋਟੀ ਦਾ ਬੰਦੋਬਸਤ ਕਰਿਓ ਜੇ ਐਸਜੀਪੀਸੀ ਅੱਤਵਾਦੀਆਂ ਨੂੰ 20000 ਰੁਪਏ ਦੇ ਰਹੀ ਆ ਤਾਂ 20000 ਇਹਨਾਂ ਨੂੰ ਦੇ ਦਿੰਦੇ ਇਹਨਾਂ ਦੀ ਰੋਟੀ ਰੋਜੀ ਚੱਲ ਜਣੀ ਸੀ ਇਹਨਾਂ ਦਾ ਜਿਹੜਾ ਤੁਸੀਂ ਲੋਕਾਂ ਰੋਣਾ ਪਾਇਆ ਕੰਟੈਂਟ ਮਾੜੇ ਆ ਲੋਕ ਦੇਖਦੇ ਕਿਉਂ ਨੇ ਲੋਕ ਬਲਾਕ ਮਾਰਨ ਦਵਾਰ ਚੜ ਰਹੀ ਨਹੀਂ ਉਹ ਇਸ ਕਰਕੇ ਨਾ ਲੋਕਾਂ ਨੂੰ ਵੀ ਕਹਾਂਗਾ ਦੇਖੋ ਨਾ ਬੰਦ ਕਰ ਦਿਓ ਲੋ ਉਹਦਾ ਸਵਾਲ ਹੈ ਅਲੱਗ ਦੇਖਦੇ ਪਏ ਆ